ਇਹ ਹੈ ਜੀ ਮੇਨ ਐਂਟਰੀ। ਇੱਥੋਂ ਮੇਨ ਐਂਟਰੀ ਕਰਕੇ ਆਪਾਂ ਚੱਲਦੇ ਹਾਂ ਅੱਗੇ ਮੱਥਾ ਟੇਕਣ। ਤੇ ਜਦੋਂ ਤੁਸੀਂ ਮੇਨ ਐਂਟਰੀ ਅੱਗੇ ਆਓਗੇ ਤੇ ਖੱਬੇ ਬੰਨੇ ਤੁਹਾਡੇ ਜੋੜਾ ਘਰ ਆ, ਇੱਥੇ ਜੋੜੇ ਜਮ੍ਹਾਂ ਕਰਵਾ ਕੇ ਤੁਸੀਂ ਅੱਗੇ ਜਾ ਸਕਦੇ ਹੋ। ਇਹ ਕੁਛ ਮੇਲਾ ਭਰਿਆ ਹੋਇਆ, ਕੁਛ ਮਾਹੌਲ ਚਾਲ ਇਦਾਂ ਦਾ। ਤੇ ਇਧਰੋਂ ਚੱਲਦੇ ਹਾਂ ਜੀ ਅੱਗੇ ਮੱਥਾ ਟੇਕਣ ਤੇ ਤੁਹਾਨੂੰ ਅੱਗੇ ਦਰਸ਼ਨ ਕਰਵਾਉਂਦੇ ਆ। ਇੱਧਰ ਹੈ ਜੀ ਦੀਵਾਨ ਹਾਲ। ਲੱਡੂ ਕਰਾਰੇ ਵੀ ਲੱਗੇ ਆ ਜੀ, ਲੱਡੂ ਖੱਟੇ ਮਿੱਠੇ। ਬਹੁਤ ਸੋਹਣਾ ਮੇਲਾ, ਪੰਜਾਬੀ ਜੁੱਤੀ, ਰੰਗ ਬਰੰਗੀਆਂ ਬਾਜੀਆਂ ਨਾਲ ਬਹੁਤ ਸੋਹਣਾ ਮੇਲਾ ਸਜਿਆ chheharta ਸਾਹਿਬ ਜੀ ਦਾ। ਇੱਕ ਵਾਰ ਫਿਰ ਤੋਂ ਸਵਾਗਤ ਹੈ ਜੀ ਨਵੇਂ ਦਿਨ ਨਵੇਂ ਬਲੌਗ ਦੇ ਵਿੱਚ। ਅੱਜ ਅਸੀਂ ਪਹੁੰਚੇ ਹਾਂ gurudwara chheharta sahib ਦਾ ਜੋੜ ਮੇਲਾ ਵੇਖਣ ਤੇ ਮੇਰੇ ਨਾਲ ਨੇ ਮੇਰੀ ਵਾਈਫ ਸ਼ਾਲੂ ਤੇ ਨਾਲ ਨੇ ਆਏ ਹੋਏ ਮੰਮੀ ਜੀ। ਉਹਨਾਂ ਤੁਸੀਂ ਵੀਡੀਓ ਦੇ ਵਿੱਚ ਅੱਗੇ ਦੇਖੋਗੇ ਤੇ ਬਣੇ ਰਹੋ ਬਲੌਗ ਦੇ ਨਾਲ, ਅੱਜ ਤੁਹਾਨੂੰ ਪੂਰੇ ਦਰਸ਼ਨ ਕਰਵਾਵਾਂਗੇ। ਤੇ ਆ ਤੁਸੀਂ ਮੇਰੇ ਪਿੱਛੇ ਦੇਖ ਸਕਦੇ ਜੇ ਗੁਰਦੁਆਰਾ ਸਾਹਿਬ ਸੋਹਣੀਆਂ ਸੋਹਣੀਆਂ ਲੜੀਆਂ ਨਾਲ ਸਜ- ਸੱਜਿਆ ਹੋਇਆ। ਤੇ ਹੁਣ ਤੱਕ ਜਿਨ੍ਹਾਂ ਨੇ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਪਲੀਜ਼ ਮੇਰਾ ਚੈਨਲ ਸਬਸਕ੍ਰਾਈਬ ਕਰ ਲਿਓ। ਤੁਹਾਡੇ ਇੱਕ ਸਬਸਕ੍ਰਾਈਬ ਨਾਲ ਬਹੁਤ ਜ਼ਿਆਦਾ ਮੋਟੀਵੇਸ਼ਨ ਮਿਲਦਾ ਹੈ ਤੇ ਹੋਰ ਜ਼ਿਆਦਾ ਦਿਲ ਕਰਦਾ ਫਿਰ ਵੀਡੀਓ ਬਣਾਈਏ। ਲਾਈਕ ਕਰਿਓ ਵੀਡੀਓ ਨੂੰ, ਕਮੈਂਟ ਕਰਕੇ ਜ਼ਰੂਰ ਦੱਸਿਓ। ਅੱਜ ਦੇ ਬਲੌਗ ਦੇ ਵਿੱਚ ਤੁਹਾਨੂੰ ਦੇਖਣ ਲਈ ਮਿਲ ਰਹੇ ਨਾਲ ਮੇਰੇ ਵਾਈਫ ਸ਼ਾਲੂ ਤੇ ਨਾਲ ਮੰਮੀ ਜੀ ਵੀ ਆਏ ਅੱਜ। ਤੇ ਇੱਥੋਂ ਕਰਾਂਗੇ ਜੀ ਐਂਟਰੀ ਗੁਰਦੁਆਰਾ ਸ੍ਰੀ chheharta ਸਾਹਿਬ, ਚਰਨ ਛੋਹ ਪ੍ਰਾਪਤ ਪਾਤਸ਼ਾਹੀ ਪੰਜਵੀਂ ਤੇ ਛੇਵੀਂ, ਧੰਨ ਧੰਨ ਸ਼੍ਰੀ ਗੁਰੂ ਹਰਗੋਬਿੰਦ ਰਾਏ ਸਾਹਿਬ ਜੀ। ਇਹ ਹੈ ਜੀ ਕੁਛ ਮਾਹੌਲ ਇੱਦਾਂ ਦਾ। ਇੱਧਰ ਇੱਧਰ ਅੱਗੇ ਜੋੜਾ ਘਰ ਹੈ। ਇਹ ਹੈ ਜੀ ਕੁਛ ਅੰਦਰ ਦਾ ਮਾਹੌਲ। ਇੱਥੇ ਗੁਰੂ ਸਾਹਿਬ ਦਾ ਅੱਗੇ ਦਰਬਾਰ ਸਾਹਿਬ ਹੈ ਜੀ। ਇੱਧਰ ਤੁਸੀਂ ਪ੍ਰਸ਼ਾਦ ਲੈ ਕੇ ਇੱਥੇ ਪ੍ਰਸ਼ਾਦ ਦਾ ਭੋਗ ਲਵਾ ਕੇ ਅੱਗੇ ਭੇਟਾਂ ਕਰਵਾ ਕੇ ਇੱਧਰੋਂ ਐਂਟਰੀ ਹੈ ਜੀ।
ਇੱਧਰੋਂ ਜੀ ਦਰਬਾਰ ਦੇ ਅੰਦਰੋਂ ਦਰਸ਼ਨ ਕਰਕੇ ਗੁਰੂ ਸਾਹਿਬ ਦੇ, ਤੇ ਇੱਥੋਂ ਆਈ ਆ ਜੀ ਬਾਹਰ, ਇਹ ਸਾਹਮਣੇ ਗੇਟ ਹੈ ਤੇ ਇਹ ਬੈਕ ਸਾਈਡ ਤੇ ਸਰੋਵਰ। ਇੱਧਰੋਂ ਦਰਸ਼ਨ ਕਰਕੇ ਸਰੋਵਰ ਚੋਂ ਜਲ ਲੈ ਕੇ ਹੁਣ ਚੱਲਦੇ ਹਾਂ ਜੀ ਅੱਗੇ, ਦੇਖਦੇ ਹਾਂ ਜੀ ਖੂਹ ਸਾਹਿਬ ਜੋ ਇੱਥੇ ਗੁਰੂ ਅਰਜਨ ਦੇਵ ਜੀ ਨੇ ਜਿਹਦੀ ਉਸਾਰੀ ਉਸਾਰੀ ਕਰਵਾਈ ਸੀ, ਤੇ ਤੁਹਾਨੂੰ ਵੀ ਕਰਾਉਣੇ ਦਰਸ਼ਨ। ਬਣੇ ਰਹੋ ਬਲੌਗ ਦੇ ਨਾਲ। ਕਰੋ ਜੀ ਦਰਸ਼ਨ। ਇਹ ਹੈ ਜੀ ਖੂਹ ਸਾਹਿਬ, ਇੱਥੋਂ ਪੂਰੇ ਇਲਾਕੇ ਨੂੰ ਪਾਣੀ ਜਾਂਦਾ ਸੀ। ਇਹ ਗੁਰੂ ਸਾਹਿਬ ਗੁਰੂ ਅਰਜਨ ਦੇਵ ਜੀ ਨੇ ਇਸ ਦੀ ਉਸਾਰੀ ਕਰਵਾਈ ਸੀ। ਉਹਨਾਂ ਨੇ ਟੱਪ ਲਗਾ ਕੇ ਇਹ ਖੂਹ ਪੱਟਿਆ ਸੀ। ਵਾਹਿਗੁਰੂ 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 ਵਾਹਿਗੁਰੂ। ਇੱਥੇ ਹੈ ਜੀ ਪਵਿੱਤਰ ਖੂਹ ਦਾ ਜਲ, ਇੱਥੋਂ ਲਵੋ ਜੀ। ਇੱਥੋਂ ਲਵਾਂਗੇ ਜੀ ਆਪਾਂ ਕੜਾਹ ਕੜਾਹ ਪ੍ਰਸ਼ਾਦ, ਇੱਥੋਂ ਲਵਾਂਗੇ ਜੀ ਆਪਾਂ ਕੜਾਹ ਪ੍ਰਸ਼ਾਦ।
ਚੱਲਣ ਡਿਆ ਜੀ ਪ੍ਰਸ਼ਾਦ। ਇਹ ਹੈ ਜੀ ਗੁਰਦੁਆਰਾ ਛੇਹਰਟਾ ਸਾਹਿਬ ਦੀ ਹਿਸਟਰੀ। ਵਲੌਗ ਸਟਾਪ ਕਰਕੇ ਤੁਸੀਂ ਹਿਸਟਰੀ ਪੂਰੀ ਦੇਖ ਸਕਦੇ ਜੀ। ਹੁਣ ਅਸੀਂ ਚੱਲੇ ਇੱਧਰ ਜੀ ਲੰਗਰ ਹਾਲ, ਤੇ ਨਾਲ ਮੇਰੇ ਸ਼ਾਲੂ ਤੇ ਮੰਮੀ ਜੀ। ਚਲੋ ਜੀ, ਚੱਲਦੇ ਹਾਂ ਲੰਗਰ ਹਾਲ 'ਚ। ਵਲੌਗ ਜੇ ਵਧੀਆ ਲੱਗਿਆ ਤੇ ਸਬਸਕ੍ਰਾਈਬ ਜ਼ਰੂਰ ਕਰ ਦਿਓ ਚੈਨਲ। ਤੁਹਾਡੇ ਇੱਕ ਸਬਸਕ੍ਰਾਈਬ ਨਾਲ ਬਹੁਤ ਜ਼ਿਆਦਾ ਮੋਟੀਵੇਸ਼ਨ ਮਿਲਦਾ। ਇਹ ਹੈ ਜੀ ਲੰਗਰ ਹਾਲ। ਪਰਸ, ਮੋਬਾਈਲ ਆਦਿ ਦਾ ਧਿਆਨ ਰੱਖੋ। ਸਹੀ ਹੈ ਜੀ, ਜਿੱਥੇ ਜ਼ਿਆਦਾ ਭੀੜ ਭੜੱਕਾ ਹੁੰਦਾ ਉੱਥੇ ਚੋਰ ਵੀ ਹੁਣ ਜ਼ਰੂਰ ਹੁੰਦੇ ਆ। ਤੇ ਇਹ ਕਰੋ ਜੀ ਦਰਸ਼ਨ ਗੁਰੂ ਹਰਗੋਬਿੰਦ ਜੀ ਦੇ, ਜਿਨ੍ਹਾਂ ਨੇ ਬਵੰਜਾ ਰਾਜੇ ਛਡਵਾਏ ਸੀ। ਇਹ ਹੈ ਜੀ ਲੰਗਰ ਹਾਲ। ਇਹ ਹੈ ਜੀ ਕੁਛ ਬਾਹਰ ਦਾ ਵਿਊ। ਇੱਧਰੋਂ ਆਪਾਂ ਛਕ ਲਿਆ ਲੰਗਰ ਤੇ ਗੁਰੂ ਸਾਹਿਬ ਦੇ ਕਰ ਲਏ ਦਰਸ਼ਨ, ਤੇ ਇੱਧਰ ਹੁਣ ਚੱਲਦੇ ਆਂ ਬਾਹਰ ਵਾਲੀ ਸਾਈਡ ਤੇ, ਤੇ ਦਿਖਾਉਂਦੇ ਆ ਤੁਹਾਨੂੰ ਕੁਛ ਲੱਗੀਆਂ ਹੋਈਆਂ ਮੇਲੇ ਦੇ ਵਿੱਚ ਦੁਕਾਨਾਂ, ਕੀ ਕੀ ਮਾਰਕੀਟ ਦੇ ਵਿੱਚ ਲੱਗਾ। ਤੇ ਬਣੇ ਰਹੋ ਵਲੌਗ ਦੇ ਨਾਲ। ਹੁਣ ਤੱਕ ਜਿਨ੍ਹਾਂ ਨੇ ਸਬਸਕ੍ਰਾਈਬ ਨਹੀਂ ਕੀਤਾ ਚੈਨਲ, ਜ਼ਰੂਰ ਸਬਸਕ੍ਰਾਈਬ ਕਰ ਲਿਓ। ਤੁਹਾਡੇ ਇੱਕ ਸਬਸਕ੍ਰਾਈਬ ਨਾਲ ਬਹੁਤ ਜ਼ਿਆਦਾ ਮੋਟੀਵੇਸ਼ਨ ਮਿਲਦਾ ਹੈ। ਇਹ ਹੈ ਜੀ ਗੁਰਦੁਆਰਾ ਛੇਹਰਟਾ ਸਾਹਿਬ ਦੀ ਮਾਰਕੀਟ। ਬਹੁਤ ਸੋਹਣੀ ਮਾਰਕੀਟ, ਬਹੁਤ ਸੋਹਣੇ ਰੁਮਾਲ, ਗੋਗਲਸ। ਮੰਮੀ ਤੇ ਸ਼ਾਲੂ ਕੁਛ ਲੱਗਦਾ ਦੇਖ ਰਹੇ ਨੇ। ਬਹੁਤ ਹੀ ਸਸਤਾ ਯਾਰ, ਵੀਹ ਵੀਹ ਰੁਪਏ, ਵੀਹ ਰੁਪਏ ਦੇ, ਵੀਹ ਰੁਪਏ ਦੇ, ਵੀਹ ਰੁਪਏ ਸੇਲ। ਇੱਧਰ ਪੰਜਾਹ ਰੁਪਏ ਸੇਲ। ਬਹੁਤ ਵਧੀਆ। ਇਹ ਬੱਚਿਆਂ ਦੇ ਖਿਡੌਣੇ, ਹਰ ਤਰ੍ਹਾਂ ਦਾ ਖਿਡੌਣਾ ਰੱਖਿਆ ਵੀਰ ਨੇ। ਬਹੁਤ ਸੋਹਣਾ ਨਜ਼ਾਰਾ। ਇੱਧਰ ਆ ਗਏ ਜੀ ਪੌਪਕੌਰਨ, ਖਾਲਸਾ ਸਵੀਟ ਕੌਰਨ। ਇੱਧਰ ਆ ਗਏ ਜੀ ਗਾਰਮੈਂਟਸ। ਇਹ ਹੈ ਜੀ ਹਰਗੋਬਿੰਦ ਸਾਹਿਬ ਜੀ ਦੇ ਨਾਂ ਦਾ ਇੱਕ ਸਕੂਲ।
ਸੌ ਰੁਪਇਆ, ਸੌ ਰੁਪਇਆ ਸੇਲ, ਹਰ ਹਰ ਸਾਈਡ ਤੇ ਲੱਗੀ ਹੈ ਜੀ ਸੇਲ। ਬਹੁਤ ਸੋਹਣਾ ਬਾਜ਼ਾਰ ਹੈ ਤੇ ਪੂਰੀ ਮਾਰਕੀਟ ਹੈ ਜੀ। ਆਹ ਉੱਥੋਂ ਦੀ ਉੱਧਰ ਸਟਾਰਟ ਹੁੰਦੀ ਹੈ, ਇੱਧਰੋਂ ਪੈਦਲ ਆ ਸਕਦੇ ਆ। ਇੱਧਰ ਬਾਈਕ ਵਗੈਰਾ ਲਿਆਉਣਾ ਅਲਾਊਡ ਨਹੀਂ ਹੈਗਾ ਜੀ, ਕਿਉਂਕਿ ਫਾਟਕ ਤੇ ਲੱਗ ਜਾਂਦਾ ਬਹੁਤ ਜ਼ਿਆਦਾ ਟ੍ਰੈਫਿਕ, ਇਸ ਕਰਕੇ ਇੱਧਰੋਂ ਪੈਦਲ ਆ ਸਕਦੇ ਆ। ਤੇ ਇੱਧਰ ਆ ਜੀ, ਇੱਧਰ ਵੀ ਲੰਗਰ ਹਾਲ ਆ, ਇੱਧਰ ਵੀ ਲੰਗਰ ਲੱਗਾ ਆ। ਬਹੁਤ ਸੋਹਣਾ ਮਾਹੌਲ, ਬਹੁਤ ਨਜ਼ਾਰਾ ਹੈ ਜੀ ਮੇਲੇ ਵਿੱਚ। ਮੇਲਾ chheharta ਸਾਹਿਬ। ਸ਼ਾਲੂ ਤੇ ਮੰਮੀ ਨੇ ਕਰ ਲਈ ਹੈ ਜੀ ਥੋੜੀ ਜਿਹੀ ਸ਼ਾਪਿੰਗ। ਬਹੁਤ ਸੋਹਣੀ ਦੁਕਾਨ ਵੀ ਨੇ ਸਜਾਈ ਆ। ਇਹ ਹੈ ਜੀ ਮਾਰਕੀਟ, ਟਿੱਕੀਆਂ, ਬਰਗਰ, ਨਿਊਡਲ, ਗੋਲ ਗੱਪੇ, ਚਾਟ ਭੰਡਾਰ, ਜੋ ਖਾਣਾ ਖਾਓ। ਇੱਧਰ ਲੱਗੇ ਜੀ ਸ਼ਾਨਦਾਰ ਪੰਘੂੜੇ, ਬਹੁਤ ਹੀ ਵਧੀਆ ਯਾਰ। ਸਸਤੀ ਸੇਲ ਲੱਗੀ ਹੋਈ ਆ, ਡੇਢ ਸੌ ਦੇ ਦੋ ਪੀਸ। ਆਹ ਦੇਖੋ, ਡੇਢ ਸੌ ਦੇ ਦੋ ਪੀਸ, ਬਹੁਤ ਹੀ ਵਧੀਆ। ਤੋਤਾ, ਸ਼ੇਰ, ਹੈਂ ਖਰਗੋਸ਼ ਜੀ, ਕਿਆ ਬਾਤ ਨੇ, ਬਹੁਤ ਸੋਹਣੇ ਹੈਗੀ ਆ। ਅੱਛਾ, ਡੌਗੀ ਪਿਆਰਾ ਦਾ, ਡੇਢ ਸੌ ਦੇ ਦੋ ਪੀਸ, ਜਿਹੜੇ ਮਰਜ਼ੀ ਲਓ। ਹਾਂਜੀ ਸ਼ਾਲੂ, ਪਸੰਦ ਆਇਆ ਕੋਈ? ਕਿਹੜਾ ਪਸੰਦ ਆਇਆ? ਅੱਛਾ ਜੀ, ਕਸ਼ੂ ਕੁਮਾ,
ਟਟਲ।
ਬਹੁਤ ਸੋਹਣੇ ਯਾਰ। ਜੈਬਰਾ ਦੇਖੋ, ਹਾਂ, ਆਈ ਲਵ you ਵਾਲੇ ਦਿਲ, ਬਹੁਤ ਵਧੀਆ।
ਆ ਸੋਹਣਾ ਨਾ।
ਡੇਢ ਸੌ ਦੋ ਪੀਸ। ਹਾਂਜੀ ਹਾਂਜੀ, ਦੋਵੇਂ ਸੋ- ਸਾਰੇ ਸੋਹਣੇ ਆ, ਜਿਹੜਾ ਮਰਜ਼ੀ ਲੈ ਲਓ।
ਇਹ ਸੀ ਸਾਡਾ ਅੱਜ ਦਾ ਬਲੌਗ। ਉਮੀਦ ਕਰਦਾ ਜੀ ਤੁਹਾਨੂੰ ਬਲੌਗ ਵਧੀਆ ਲੱਗਾ ਹੋਵੇਗਾ। chheharta ਸਾਹਿਬ ਜੀ ਦੇ ਦਰਸ਼ਨ ਕਰਕੇ, ਮੇਲਾ ਦੇਖ ਕੇ ਬਹੁਤ ਵਧੀਆ ਲੱਗਿਆ ਹੋਵੇਗਾ ਤੁਹਾਨੂੰ। ਤੇ ਤੁਹਾਨੂੰ ਵਧੀਆ ਲੱਗਿਆ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਲਾਈਕ ਕਮੈਂਟ ਜ਼ਰੂਰ ਕਰਿਓ ਆਪਣਾ। ਤੇ ਜਿਨ੍ਹਾਂ ਨੇ ਹੁਣ ਤੱਕ ਮੇਰਾ ਚੈਨਲ ਨਹੀਂ ਸਬਸਕ੍ਰਾਈਬ ਕੀਤਾ, ਮੇਰਾ ਚੈਨਲ ਜ਼ਰੂਰ ਸਬਸਕ੍ਰਾਈਬ ਕਰਿਓ। ਮਿਲਦੇ ਹਾਂ ਫਿਰ ਕਿਸੇ ਵੀਡੀਓ ਦੇ ਵਿੱਚ, ਤਦ ਤੱਕ ਲਈ ਰੱਬ ਰਾਖਾ।